ਹੈਲੋ एवਰੀਵਨ, ਅੱਜ ਇੱਕ ਇਸ ਤਰ੍ਹਾਂ ਦੀ ਬਿਮਾਰੀ ਦੀ ਗੱਲ ਕਰਦੇ ਹਾਂ ਜੋ ਕਿ ਵਰਲਡ ਵਾਈਡ ਲੱਖਾਂ ਕਰੋੜਾਂ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਉਹ ਹੈ kidney stones. Stones ਦੇ ਛੋਟੇ ਜਿਹੇ ਟੁਕੜੇ ਨਾਲ ਬਹੁਤ ਜ਼ਿਆਦਾ ਪੇਨ ਹੋ ਸਕਦਾ ਪੇਸ਼ੈਂਟ ਨੂੰ, ਬਟ don't worry, ਜੋ ਤੁਹਾਨੂੰ ਕਿਡਨੀ ਸਟੋਨ ਬਾਰੇ ਪਤਾ ਹੋਣਾ ਚਾਹੀਦਾ ਉਹ ਸਾਰਾ ਇਸ ਵੀਡੀਓ 'ਚ ਆਪਾਂ ਕਵਰ ਕਰਾਂਗੇ। So let's get started. So ਸਭ ਤੋਂ ਪਹਿਲਾਂ kidney stones ਕੀ ਨੇ? ਬੇਸਿਕਲੀ kidney stones ਉਦੋਂ ਬਣਦੇ ਨੇ ਜਦੋਂ ਕਿਸੇ ਤਰ੍ਹਾਂ ਦੇ ਸਾਲਟਸ ਜਾਂ ਮਿਨਰਲਸ ਕਿਡਨੀ ਦੇ ਵਿੱਚ ਡਿਪੋਜ਼ਿਟ ਹੋ ਜਾਂਦੇ ਨੇ। ਕਿਡਨੀ ਸਟੋਨ ਦਾ ਸਾਈਜ਼ ਇੱਕ ਛੋਟੇ ਜਿਹੇ ਮਿੱਟੀ ਦੇ ਦਾਣੇ ਤੋਂ ਲੈ ਕੇ ਗੋਲਫ ਬਾਲ ਜਿੱਡਾ ਸਾਈਜ਼ ਹੋ ਸਕਦਾ ਹੈ। ਮੋਸਟਲੀ ਜੋ kidney stones ਹੁੰਦੇ ਨੇ ਉਹ ਕੈਲਸ਼ੀਅਮ ਆਕਸਲੇਟ ਦੇ ਬਣੇ ਹੁੰਦੇ ਨੇ, ਪਰ ਇਹ ਹੋਰ ਵੀ ਸਾਲਟਸ ਦਾ ਬਣ ਸਕਦਾ ਹੈ ਜਿਵੇਂ ਯੂਰਿਕ ਐਸਿਡ, ਸਿਸਟੀਨ, ਸਟਰੂਵਾਈਟ। ਸੋ ਇਹ ਸਟੋਨਸ ਕਿਉਂ ਬਣਦੇ ਨੇ ਕਿਡਨੀ ਦੇ ਵਿੱਚ? ਸਭ ਤੋਂ ਪਹਿਲੀ ਚੀਜ਼ ਹੈ ਡੀਹਾਈਡਰੇਸ਼ਨ। ਜਦੋਂ ਆਪਾਂ ਕ੍ਰੋਨਿਕਲੀ ਪਾਣੀ ਘੱਟ ਪੀਂਦੇ ਹਾਂ ਤਾਂ ਇਹ ਹੌਲੀ ਹੌਲੀ ਇਹ ਸਾਲਟਸ ਕ੍ਰਿਸਟਲਾਈਜ਼ ਹੋ ਕੇ ਆਪਣੀ ਕਿਡਨੀਜ਼ ਦੇ ਵਿੱਚ ਡਿਪੋਜ਼ਿਟ ਹੋ ਜਾਂਦੇ ਨੇ। ਦੂਸਰੀ ਚੀਜ਼ ਹੈ ਬਹੁਤ ਜ਼ਿਆਦਾ ਸਾਲਟ ਤੇ ਬਹੁਤ ਜ਼ਿਆਦਾ ਪ੍ਰੋਟੀਨ ਵਾਲੀ ਡਾਈਟ ਰਿਸਕ ਵਧਾਉਂਦੀ ਹੈ। ਬਾਕੀ ਹੋਰ ਵੀ ਇਸ ਦੇ ਰੇਅਰ ਕਾਰਨ ਹੈਗੇ ਆ, ਜਿਵੇਂ ਪੇਟ ਦੀਆਂ ਬਿਮਾਰੀਆਂ ਜਾਂ ਫਿਰ ਪਿਸ਼ਾਬ ਦੀ ਇਨਫੈਕਸ਼ਨ ਜਾਂ ਕੁਝ ਹਾਰਮੋਨਲ ਪ੍ਰੋਬਲਮਸ ਹੁੰਦੀਆਂ ਨੇ ਜਿਵੇਂ ਪੈਰਾਥਾਇਰਾਇਡ ਦੀਆਂ ਪ੍ਰੋਬਲਮਸ। ਬਹੁਤ ਵਾਰ ਕਾਰਨ ਜੈਨੇਟਿਕ ਹੁੰਦਾ ਹੈ ਤੇ ਇਹ ਫੈਮਲੀਜ਼ ਦੇ ਵਿੱਚ ਚੱਲਦਾ ਹੈ। ਸੋ ਤੁਹਾਨੂੰ ਕਿਵੇਂ ਪਤਾ ਲੱਗੇਗਾ ਕਿ ਜੋ ਤੁਹਾਨੂੰ ਪੇਨ ਹੋ ਰਿਹਾ ਹੈ ਉਹ ਕਿਡਨੀ ਸਟੋਨ ਵਾਲਾ ਹੈ? ਸਭ ਤੋਂ ਪਹਿਲਾਂ ਇਹਦੇ ਵਿੱਚ ਦਰਦ ਜੋ ਹੋਵੇਗਾ ਇੱਕ ਪਾਸੇ ਹੋਵੇਗਾ ਤੇ ਬਹੁਤ ਸੀਵੀਅਰ ਹੋਵੇਗਾ। ਤੇ ਦਰਦ ਹੋਵੇਗਾ ਕਿੱਥੇ? ਉਹ ਤੁਹਾਡੇ ਇੱਕ ਪਾਸੇ ਪੇਟ ਦੇ ਨਿਚਲੇ ਪਾਸੇ ਤੇ ਨਾਲ ਸੇਮ ਸਾਈਡ ਤੇ ਬੈਕ ਦੇ ਵਿੱਚ। ਸੋ ਇਹ ਦਰਦ ਇਕੱਠਾ ਹੁੰਦਾ ਹੈ ਤੇ ਇਹ ਦਰਦ ਨੀਚੇ ਨੂੰ ਪਿਸ਼ਾਬ ਵਾਲੀ ਜਗ੍ਹਾ ਤੇ ਵੀ ਜਾ ਸਕਦਾ ਹੈ। ਤਾਂ ਇਹਦੇ ਵਿੱਚ ਜੋ ਪੇਨ ਹੁੰਦਾ ਉਹ ਵੇਵਸ ਦੇ ਵਿੱਚ ਆਉਂਦਾ ਹੈ ਤੇ ਵੇਵਸ ਦੇ ਵਿੱਚ ਪੇਨ ਕਦੇ ਉੱਪਰ ਕਦੇ ਨੀਚੇ, ਕਦੇ ਉੱਪਰ ਕਦੇ ਨੀਚੇ ਹੁੰਦਾ ਰਹਿੰਦਾ ਹੈ। ਇਹਦੇ ਨਾਲ ਹੋਰ ਕੀ ਕੀ ਚੀਜ਼ ਹੋ ਸਕਦੀ ਹੈ? ਪੇਸ਼ੈਂਟ ਨੂੰ ਯੂਰਿਨ ਦੇ ਵਿੱਚ ਬਲੱਡ ਆ ਸਕਦਾ ਹੈ, ਸੋ ਬਾਰ-ਬਾਰ ਪਿਸ਼ਾਬ ਜਾਣਾ ਪੈ ਸਕਦਾ ਹੈ ਪੇਸ਼ੈਂਟ ਨੂੰ ਅਤੇ ਪਿਸ਼ਾਬ ਕਰਨ ਵੇਲੇ ਪਿਸ਼ਾਬ ਦੇ ਰਸਤੇ ਦੇ ਵਿੱਚ ਵੀ ਦਰਦ ਹੋ ਸਕਦਾ ਹੈ। ਜੇ ਪੇਨ ਬਹੁਤ ਜ਼ਿਆਦਾ ਵੱਧ ਜਾਏ ਤਾਂ ਨਾਲ ਪੇਸ਼ੈਂਟ ਨੂੰ ਉਲਟੀ ਵੀ ਆ ਸਕਦੀ ਹੈ। ਤੇ ਸਟੋਨਸ ਜਿਹੜੇ ਵੱਡੇ ਹੁੰਦੇ ਨੇ, ਜ਼ਿਆਦਾ ਟਾਈਮ ਅੰਦਰ ਲੰਬਾ ਟਾਈਮ ਫਸੇ ਰਹਿ ਜਾਣ ਤਾਂ ਪਿਸ਼ਾਬ ਦੀ ਇਨਫੈਕਸ਼ਨ ਹੋ ਕੇ ਕਿਡਨੀਜ਼ ਨੂੰ ਡੈਮੇਜ ਵੀ ਹੋ ਸਕਦਾ ਹੈ। ਸੋ ਕਿਡਨੀ ਸਟੋਨ ਦੇ ਵਿੱਚ ਦਰਦ ਕਿਉਂ ਹੁੰਦਾ ਹੈ? ਕਿਉਂਕਿ ਸਟੋਨ ਤਾਂ ਬਿਲਕੁਲ ਛੋਟੀ ਜਿਹੀ ਜ਼ਿਆਦਾਤਰ ਕੇਸਿਸ ਦੇ ਵਿੱਚ ਹੁੰਦੀ ਹੈ ਤੇ ਇੰਨੀ ਛੋਟੀ ਜੋ ਸਟੋਨ ਹੈ ਇੰਨਾ ਜ਼ਿਆਦਾ ਦਰਦ ਕਿਵੇਂ ਕਰ ਸਕਦੀ ਹੈ? ਸੋ ਇਹ ਸਮਝਣ ਦਾ ਸਿੰਪਲ ਜਿਹਾ ਤਰੀਕਾ ਹੈ। ਤੁਸੀਂ ਮੰਨ ਲਓ ਕਿਸੇ ਟੂਟੀ ਦੇ ਉੱਪਰ ਪਾਈਪ ਲਾਈ ਹੋਈ ਹੈ ਤੇ ਅੱਗੇ ਉਹ ਪਾਈਪ ਬਲੌਕ ਹੋ ਜਾਂਦੀ ਹੈ ਤਾਂ ਕੀ ਹੁੰਦਾ ਹੈ? ਪਿਛਲੇ ਪਾਸਿਓਂ ਪ੍ਰੈਸ਼ਰ ਵੱਧ ਕੇ ਟੂਟੀ ਤੋਂ ਪਾਈਪ ਉਤਰ ਜਾਂਦੀ ਹੈ। ਸੋ ਜਿੰਨਾ ਟਾਈਮ ਸਟੋਨ ਕਿਡਨੀ ਦੇ ਵਿੱਚ ਪਈ ਹੈ ਓਨਾ ਟਾਈਮ ਦਰਦ ਨਹੀਂ ਕਰਦੀ। ਤੇ ਜਿਵੇਂ ਹੀ ਕਿਡਨੀ ਤੋਂ ਨਿਕਲ ਕੇ ਪਾਈਪ ਦੇ ਵਿੱਚ, ਜਿਹਨੂੰ ਯੂਰੇਟਰ ਕਹਿੰਦੇ ਨੇ, ਉਹਦੇ ਵਿੱਚ ਸਟੋਨ ਜਾਂਦੀ ਹੈ ਤਾਂ ਦਰਦ ਉੱਠਦਾ ਹੈ, ਕਿਉਂਕਿ ਪਿਛਲੇ ਪਾਸੇ ਪ੍ਰੈਸ਼ਰ ਵੱਧਦਾ ਹੈ ਤੇ ਪਾਈਪ ਵੀ ਸਟੋਨ ਨੂੰ ਅੱਗੇ ਪੁਸ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਸੋ ਦਰਦ ਇਸ ਕਰਕੇ ਬਹੁਤ ਜ਼ਿਆਦਾ ਹੁੰਦਾ ਹੈ। ਸੋ ਕਿਡਨੀ ਸਟੋਨ ਤੋਂ ਕਿਵੇਂ ਬਚਣਾ ਹੈ? ਸਭ ਤੋਂ ਪਹਿਲਾਂ ਪਾਣੀ ਜ਼ਿਆਦਾ ਪੀਓ, ਘੱਟੋ ਘੱਟ 8-10 ਗਲਾਸ ਪਾਣੀ ਰੋਜ਼ ਪੀਓ, ਜਾਂ ਫਿਰ ਜੇ ਤੁਸੀਂ ਲੀਟਰ ਦੇ ਵਿੱਚ ਦੇਖਣਾ ਹੈ ਤਾਂ 2 ਤੋਂ 3 ਲੀਟਰ ਪਾਣੀ ਡੇਲੀ ਡੈਫੀਨੇਟਲੀ ਪੀਓ। ਦੂਸਰੀ ਚੀਜ਼, ਡਾਈਟ ਦੇ ਵਿੱਚ ਚੇਂਜਸ ਕਰੋ। ਸਾਲਟ ਘੱਟ ਤੋਂ ਘੱਟ, ਐਕਸਟਰਾ ਸਾਲਟ ਤਾਂ ਬਿਲਕੁਲ ਨਾ ਲਓ। ਜਿੰਨਾ ਨਾਰਮਲ ਘਰ ਦੇ ਵਿੱਚ ਸਾਦੇ ਖਾਣੇ ਦੇ ਵਿੱਚ ਸਾਲਟ ਹੁੰਦਾ ਹੈ ਬਸ ਉਸ ਤੋਂ ਜ਼ਿਆਦਾ ਸਾਲਟ ਨਾ ਲਓ। ਕਿਸੇ ਵੀ ਐਕਸਟਰਾ ਸਲਾਦ ਦੇ ਉੱਪਰ ਸਾਲਟ ਵਗੈਰਾ ਨਾ ਪਾਓ ਤੇ ਬਾਹਰਲੀਆਂ ਚੀਜ਼ਾਂ ਦੇ ਵਿੱਚ ਜਿਨ੍ਹਾਂ ਦੇ ਸਾਲਟ ਹੀ ਜ਼ਿਆਦਾ ਹੁੰਦੀਆਂ ਨੇ ਜਾਂ ਸਾਲਟੀ ਸਨੈਕਸ ਹੁੰਦੇ ਨੇ ਉਹ ਜ਼ਿਆਦਾ ਨਾ ਲਓ। ਤੇ ਸਾਲਟ ਇਨਟੇਕ ਘਟਾਉਣ ਦੇ ਨਾਲ ਐਨੀਮਲ ਪ੍ਰੋਟੀਨ ਵੀ ਘਟਾਓ, ਜਿਵੇਂ ਮੀਟ ਵਗੈਰਾ।
ਤੇ ਨਾਲ ਮਿੱਠੀਆਂ ਚੀਜ਼ਾਂ ਵੀ ਘਟਾਓ। ਸੋ ਕੈਲਸ਼ੀਅਮ ਦਾ ਕੀ ਕਰਨਾ ਚਾਹੀਦਾ ਡਾਈਟ ਦੇ ਵਿੱਚ, ਵਧਾਉਣੀ ਚਾਹੀਦੀ ਹੈ ਜਾਂ ਘਟਾਉਣੀ ਚਾਹੀਦੀ ਹੈ? ਮੈਨੂੰ ਪਤਾ ਜ਼ਿਆਦਾਤਰ ਲੋਕਾਂ ਦਾ ਆਨਸਰ ਇਹੀ ਹੋਣਾ ਹੈ ਕਿ ਕੈਲਸ਼ੀਅਮ ਘਟਾਓ ਕਿਉਂਕਿ ਸਟੋਨ ਨਾ ਬਣੇ ਕੈਲਸ਼ੀਅਮ ਵਾਲੀ, ਬਟ ਇਹਦਾ ਆਨਸਰ ਉਲਟਾ ਹੈ। ਸੋ ਡਾਈਟ ਦੇ ਵਿੱਚ ਤੁਹਾਨੂੰ ਐਡਿਕੁਏਟ ਕੈਲਸ਼ੀਅਮ ਲੈਣਾ ਚਾਹੀਦਾ ਹੈ। ਜਿਹਦਾ ਕਾਰਨ ਇਹ ਹੈ ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਆਕਜ਼ਲੇਟ ਸਟੋਨਸ ਬਣਦੀਆਂ ਨੇ, ਕੈਲਸ਼ੀਅਮ ਆਕਜ਼ਲੇਟ। ਸੋ ਜੇ ਤੁਸੀਂ ਕੈਲਸ਼ੀਅਮ ਰਿਚ ਡਾਈਟ ਲਓਗੇ ਤਾਂ ਤੁਹਾਡੀ ਡਾਈਟ ਦੇ ਵਿੱਚ ਜੋ ਆਕਜ਼ਲੇਟ ਹੁੰਦਾ ਹੈ ਉਹਨੂੰ ਕੈਲਸ਼ੀਅਮ ਬਾਈਂਡ ਕਰ ਲਊਗਾ ਤੇ ਉਹਨੂੰ ਅਬਜ਼ੌਰਬ ਨਹੀਂ ਹੋਣ ਦਊਗਾ ਤੇ ਉਹ ਬਲੱਡ ਦੇ ਵਿੱਚ ਨਹੀਂ ਜਾਊਗਾ ਤੇ ਸਟੂਲ ਦੇ ਰਸਤੇ ਨਿਕਲ ਜਾਊਗਾ ਤੇ ਉਹ ਕਿਡਨੀ ਦੇ ਵਿੱਚ ਜਾ ਕੇ ਡਿਪੋਜ਼ਿਟ ਨਹੀਂ ਹੋਊਗਾ। ਸੋ ਸਭ ਤੋਂ ਜ਼ਿਆਦਾ ਕਾਮਨ ਸਟੋਨਸ ਜੋ ਹੁੰਦੇ ਨੇ ਉਹ ਹੁੰਦੇ ਨੇ ਕੈਲਸ਼ੀਅਮ ਆਕਜ਼ਲੇਟ। ਸੋ ਆਪਾਂ ਨੂੰ ਡਾਈਟ ਦੇ ਵਿੱਚ ਆਕਜ਼ਲੇਟ ਘਟਾਉਣਾ ਪਊਗਾ। ਸੋ ਬਹੁਤ ਸਾਰੇ ਡਾਈਟ ਸੋਰਸਸ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਕਜ਼ਲੇਟ ਹੁੰਦਾ ਹੈ। ਸੋ ਆਪਾਂ ਆਕਜ਼ਲੇਟ ਪੂਰਾ ਤਾਂ ਬੰਦ ਕਦੇ ਵੀ ਨਹੀਂ ਕਰ ਪਾਵਾਂਗੇ। ਸੋ ਸਭ ਤੋਂ ਇੰਪੋਰਟੈਂਟ ਹੈ ਕਿਸੇ ਵੀ ਇੱਕ ਤਰ੍ਹਾਂ ਦੇ ਫੂਡ ਨੂੰ ਬਹੁਤ ਜ਼ਿਆਦਾ ਨਾ ਖਾਓ। ਸੋ ਹਰ ਚੀਜ਼ ਨੂੰ ਲਿਮਿਟ ਦੇ ਵਿੱਚ ਖਾਓ, ਸੋ ਬੈਲੈਂਸ ਡਾਈਟ ਲਓ। ਸੋ ਇਹਦਾ ਇਹੀ ਤਰੀਕਾ ਹੈ ਕਿਉਂਕਿ ਆਕਜ਼ਲੇਟ ਪੂਰਾ ਬੰਦ ਕਦੇ ਨਹੀਂ ਹੋ ਸਕਦਾ। ਨਾਰਮਲੀ ਜੇ ਤੁਹਾਨੂੰ ਐਗਜ਼ਾਮਪਲ ਦੇਵਾਂ ਤਾਂ ਜਿਵੇਂ ਪਾਲਕ ਹੁੰਦੀ ਹੈ, ਪਾਲਕ ਦੇ ਵਿੱਚ ਆਕਜ਼ਲੇਟ ਜ਼ਿਆਦਾ ਹੁੰਦਾ ਹੈ, ਸੋ ਲਿਮਿਟ ਦੇ ਵਿੱਚ ਲਓ। ਡਰਾਈ ਫਰੂਟ ਦੇ ਵਿੱਚ ਵੀ ਆਕਜ਼ਲੇਟ ਜ਼ਿਆਦਾ ਹੁੰਦਾ ਹੈ। ਸੋ ਹੋਰ ਵੀ ਤੁਸੀਂ ਇੰਟਰਨੈਟ ਤੇ ਸਰਚ ਮਾਰ ਸਕਦੇ ਹੋ, ਬਹੁਤ ਸਾਰੇ ਸੋਰਸਸ ਹਾਈ ਆਕਜ਼ਲੇਟ ਹੁੰਦੇ ਨੇ ਜੋ ਕਿ ਤੁਸੀਂ ਲਿਮਿਟ ਦੇ ਵਿੱਚ ਖਾ ਸਕਦੇ ਹੋ, ਬਿਲਕੁਲ ਬੰਦ ਕਰਨ ਦੀ ਲੋੜ ਨਹੀਂ ਹੈ। ਡਾਈਟ ਕੈਲਸ਼ੀਅਮ ਰਿਚ ਹੋਣੀ ਚਾਹੀਦੀ ਹੈ, ਕੈਲਸ਼ੀਅਮ ਘੱਟ ਨਹੀਂ ਕਰਨਾ, ਕਿਉਂਕਿ ਜੋ ਕੈਲਸ਼ੀਅਮ ਹੈ ਉਹ ਆਕਜ਼ਲੇਟ ਨੂੰ ਪੇਟ ਦੇ ਵਿੱਚ ਹੀ ਬਾਈਂਡ ਕਰਕੇ ਸਟੂਲ ਦੇ ਰਸਤੇ ਬਾਹਰ ਕੱਢ ਦਿੰਦਾ ਹੈ। ਬਟ ਹਾਂ, ਬਹੁਤ ਜ਼ਿਆਦਾ ਕੈਲਸ਼ੀਅਮ ਸਪਲੀਮੈਂਟਸ ਨਹੀਂ ਲੈਣ ਦੀ ਲੋੜ। ਨਾਰਮਲ ਜੋ ਨੈਚੁਰਲ ਕੈਲਸ਼ੀਅਮ ਰਿਚ ਡਾਈਟ ਹੈ ਉਹ ਲੈ ਸਕਦੇ ਹੋ। ਸੋ ਇਨ ਦੀ ਐਂਡ ਮੈਂ ਇਹੀ ਕਹਿਣਾ ਚਾਹੂੰਗਾ, ਜੋ kidney stones ਨੇ ਉਹ ਬਹੁਤ ਜ਼ਿਆਦਾ ਪੇਨਫੁਲ ਹੋ ਸਕਦੇ ਨੇ, ਬਟ ਸਹੀ ਨੌਲੇਜ ਤੇ ਲਾਈਫਸਟਾਈਲ ਚੇਂਜਸ ਨਾਲ ਤੁਸੀਂ ਇਹਨਾਂ ਤੋਂ ਬਚ ਸਕਦੇ ਹੋ ਬਹੁਤ ਸਾਰੇ ਕੇਸਿਸ ਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੇ ਚੈਨਲ ਨੂੰ ਫੋਲੋ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ WhatsApp groups ਤੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਸਕੇ।